ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੀ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੁਹਾਨੂੰ ਪਤਾ ਹੈ ਭਾਈ ਸਿਮਰਤਪਾਲ ਸਿੰਘ ਜੀ ਤੇ ਬੀਬੀ ਗਗਨ ਕੌਰ ਆਏ ਹੋ, ਗਗਨਦੀਪ ਕੌਰ ਹੈ ਨਾ?
ਹਾਂਜੀ।
ਵਾਹ ਜੀ ਵਾਹ, ਗਗਨਦੀਪ ਕੌਰ ਜੀ ਆਏ ਹੋਏ ਸਨ, ਕੱਲ੍ਹ ਆਏ ਸਨ, ਇਹਨਾਂ ਦਾ ਜਨਮ ਦਿਨ ਮਨਾਇਆ ਔਰ ਤੁਸੀਂ ਬਹੁਤ ਦੁਆਵਾਂ, ਬਹੁਤ ਵਿਸ਼ੇਸ਼ ਕੀਤੀਆਂ, ਉਹਦੇ ਲਈ ਧੰਨਵਾਦ।
ਗਗਨਦੀਪ।
ਗਗਨ ਧੰਨਵਾਦ ਕਰੋ।
Thank you ਸਾਰਿਆਂ ਨੂੰ।
ਆਏ ਹਾਏ, ਕਿਆ ਬਾਤ ਹੈ। ਤੇ ਜੀ ਅੱਜ ਆਪਾਂ ਚੱਲੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਪਰਿਵਾਰ ਸਮੇਤ। ਇਬਾਦਤ ਦੇ ਦੋ ਤਖਤ ਹੋ ਚੁੱਕੇ ਨੇ, ਗੁਰਦੁਆਰਾ ਹਜੂਰ ਸਾਹਿਬ ਤੇ
ਸ੍ਰੀ ਦਮਦਮਾ ਸਾਹਿਬ।
ਸ਼੍ਰੀ ਦਮਦਮਾ ਸਾਹਿਬ। ਅੱਜ
In 2 kilometer. Turn slightly.
ਤੇ ਹੁਣ ਦਮਦਮਾ ਸਾਹਿਬ ਵੀ ਮੱਥਾ ਟੇਕ ਲਿਆ ਤੇ ਹੁਣ ਜਾਣਾ ਆਪਾਂ ਅਨੰਦਪੁਰ ਸਾਹਿਬ ਤੀਸਰੇ ਤਖਤ ਕੇਸਗੜ੍ਹ ਸਾਹਿਬ ਹੈ।
ਪਹਿਲੀ ਚੱਲੇ ਪਹਿਲੀ ਚੱਲੇ ਹੋ?
ਨਹੀਂ ਮੈਂ ਨਹੀਂ, ਇਬਾਦਤ ਪਹਿਲੀ ਵਾਰ ਚੱਲੀ, ਇਬਾਦਤ ਪਹਿਲੀ ਵਾਰ ਚੱਲੀ ਹੈ।
ਨਹੀਂ, ਬਾਅਦ ਪਹਿਲੀ ਚੱਲੀ ਹੈ। ਨਹੀਂ ਯਾਰ, ਗਏ ਸੀ ਨਹੀਂ ਸ਼ਾਇਦ।
ਨਹੀਂ ਨਹੀਂ, ਪਹਿਲੀ ਵਾਰ ਚੱਲੀ ਹੈ। ਫਿਰ ਉਸ ਤੋਂ ਬਾਅਦ ਫਿਰ ਆਪਾਂ ਅੰਮ੍ਰਿਤਸਰ ਮੱਥਾ ਟੇਕਾਂਗੇ, ਫਿਰ ਸਾਡੇ ਰਹਿ ਜਾਣੇ ਪਟਨਾ ਸਾਹਿਬ ਤਖਤ, ਸਾਡੇ ਬੱਚੇ ਦੇ ਤੇ ਸਾਡੇ ਸਾਰੇ।
ਮੈਨੂੰ ਲੱਗਦਾ ਸ਼ਾਇਦ ਨਿੱਕੀ ਜਿਹੀ ਹੁੰਦੀ ਹੀ ਰਹਿ ਕੇ ਗਏ ਆ ਮੈਨੂੰ ਲੱਗਦਾ, ਸ਼ਾਇਦ ਗੋਦੀ 'ਚ ਸੀ ਉਦੋਂ।
ਗਏ ਆ? ਅੱਛਾ, ਫਿਰ ਮੈਨੂੰ ਨਹੀਂ ਪਤਾ, ਬਾਕੀ ਪਤਾ ਨਹੀਂ, ਵੀਡੀਓ ਦੇਖ ਲਾਂਗੇ।
ਬਾਕੀ ਪਤਾ ਨਹੀਂ। ਨਹੀਂ ਹੈਗੇ ਵਲੋਗ 'ਚ ਤਾਂ। ਨਹੀਂ ਹੈਗੇ, ਫਿਰ ਨਹੀਂ ਗਏ ਹੋਣੇ।
ਨਹੀਂ ਹੈਗੇ, ਨਹੀਂ ਹੈਗੇ ਕਿਰਨ, ਨਹੀਂ ਹੈਗੇ।
ਹਾਂ, ਨਹੀਂ।
ਪਹਿਲਾਂ ਮੱਥਾ ਟੇਕੀਏ, ਫਿਰ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ, ਤੁਹਾਨੂੰ ਵੀ ਨਾਲ ਹੀ। ਆਓ ਸਾਡੇ ਨਾਲ ਚਲੋ। ਲਓ ਜੀ, ਪਹੁੰਚ ਗਏ ਆਨੰਦਾਂ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਤੇ ਦਰਸ਼ਨ ਕਰਾਉਂਦੇ ਆ ਸਾਡੇ ਸਾਰਿਆਂ ਦੇ ਦਾਦਕੇ, ਜਿੱਥੇ ਸਾਡੇ ਪਿਤਾ ਜੀ ਰਹਿੰਦੇ ਸਨ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਧਰਤੀ ਤੇ ਆਏ ਆ। ਦਾਦਕੇ ਹੀ ਹੋਏ ਆਪਣੇ, ਬਿਲਕੁਲ, ਹੈ ਨਾ?
ਘਰ ਹੀ ਆ ਮਤਲਬ ਸਾਡਾ।
ਘਰ ਹੀ ਹੈ ਸਾਡਾ ਘਰ, ਅਸਲੀ ਘਰ ਜਿਹਨੂੰ ਕਿਹਾ ਜਾਂਦਾ ਹੈ।
ਅਸਲੀ ਘਰ ਸ੍ਰੀ ਕੇਸਗੜ੍ਹ ਸਾਹਿਬ।
ਕੇਸਗੜ੍ਹ ਸਾਹਿਬ ਮਾਲਕ ਨੂੰ ਮੱਥਾ ਟੇਕ ਕੇ ਜਾਣਾ, ਅਰਦਾਸ ਕਰਕੇ ਜਾਣਾ। ਦਾੜਾ ਸਰੂਪ ਬਖਸ਼ਿਆ ਤੁਸੀਂ ਤੇ ਖਾਲਸਾ ਰੂਪ ਵੀ ਬਖਸ਼ੋ, ਹਨਾ? ਖਾਲਸਾ ਵਿੱਚ ਸਹੀ ਗੱਲ ਹੈ ਵੀ ਮਹਾਰਾਜ ਨੇ ਸਰੂਪ ਦਿੱਤਾ ਤੇ ਖਾਲਸਾ ਰੂਪ ਵੀ ਛੇਤੀ ਦਿਓ, ਫਿਰ ਆਪਾਂ ਕਹਾਂਗੇ ਅਸਲੀ ਵਾਪਸੀ ਹੋਈ ਸਾਡੀ ਆਪਣੇ ਘਰੇ।
ਸਹੀ ਗੱਲ ਆ। ਹੂੰ। ਹੂੰ।
ਜਾਂਦੇ ਜਾਂਦੇ ਉੱਪਰ ਇੱਧਰ।
ਉਹ ਰਾਈਟ ਜਾਣਾ ਨਾ। ਲਓ ਜੀ, ਆਹ ਰਸਤਾ ਬਾਹਰੋਂ ਬਾਹਰ ਜਾਂਦਾ ਹੈ। ਸਿਮਰਤਪਾਲ ਸਿੰਘ ਜੀ ਨੇ ਦੱਸਿਆ ਮੈਨੂੰ, ਮੈਨੂੰ ਨਹੀਂ ਪਤਾ ਸੀ।
ਹਾਂਜੀ।
ਕਿਰਨ ਕਿੱਦਾਂ, ਕੁੜੀ ਸੁੱਤੀ ਹੈ?
ਵਧੀਆ। ਹਾਂ, ਸੌਂ ਗਈ ਇਬਾਦਤ।
ਓਕੇ।
ਵਿਰਾਸਤ ਤੇ ਖਾਲਸਾ ਖਾਲੀ ਪਿਆ, ਮੈਨੂੰ ਲੱਗਦਾ ਕੋਈ ਹੈ ਨਹੀਂ ਤੇ ਕੋਈ ਟਾਵਾਂ ਟਾਵਾਂ ਜਾ ਰਿਹਾ।
ਜਾਂਦੇ ਕੋਈ ਟਾਵਰ ਤਾਂ
ਜਾਣਾ ਹੈ ਇੱਥੇ ਮੱਥਾ ਟੇਕਣ?
ਚੱਲ ਜਾਂਗੇ।
ਮੱਥਾ ਟੇਕਣ ਕਹਿ ਰਿਹਾ ਵੀ ਦੇਖਣ।
ਮੈਂ
ਪਾਰਕਿੰਗ 'ਚ ਲੈ ਕੇ ਜਾਈਏ ਗੱਡੀ। ਜਿੱਦਾਂ ਹੀ ਆਪਾਂ ਪਹੁੰਚੇ ਜੀ ਗੁਰਦੁਆਰਾ ਅਨੰਦਪੁਰ ਸਾਹਿਬ ਵਿਖੇ, ਇੱਥੇ ਜਦੋਂ ਪਾਰਕਿੰਗ ਦੇ ਵਿੱਚ ਗੱਡੀ ਲਾਉਂਦੇ ਆ ਨਾ, ਇੱਥੇ ਕਾਫੀ ਜ਼ਿਆਦਾ ਵੀਰਾਂ ਭੈਣਾਂ ਨੇ, ਸੰਗਤ ਵਾਲਿਆਂ ਨੇ ਆਪਣੇ ਰੁਜ਼ਗਾਰ ਖੋਲ੍ਹੇ ਹੁੰਦੇ ਨੇ, ਜਿਵੇਂ ਜੂਸ ਦਾ ਕੰਮ ਹੋ ਗਿਆ, ਹੈ ਨਾ। ਬਹੁਤ ਵਧੀਆ ਲੱਗਦਾ, ਹਰੇਕ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ ਇੱਥੇ। ਔਰ ਇਬਾਦਤ ਆਪਣੀ ਮਾਮੀ ਦੇ ਕੋਲ ਗਈ ਹੋਈ ਸੀ, ਫਿਰ ਮੈਂ ਉਹਨੂੰ ਕਿਹਾ ਉਹਦੀ ਮਾਮੀ ਨੂੰ ਵੀ ਮਾਮੀ ਬਣਨਾ ਸੌਖਾ ਨਹੀਂ ਗਾ ਕਿਤੇ, ਹੈ ਨਾ। ਅਤੇ ਬਹੁਤ ਪਿਆਰ ਕਰਨ ਲੱਗ ਗਈ ਇਬਾਦਤ ਵੀ ਇਹਨਾਂ ਨੂੰ, ਅਤੇ ਵਧੀਆ ਲੱਗ ਰਿਹਾ ਸੀ। ਅਤੇ ਗੁਰਦੁਆਰਾ ਸਾਹਿਬ ਅਸੀਂ ਤਕਰੀਬਨ ਤਕਰੀਬਨ ਇਬਾਦਤ ਦੇ ਜਨਮ ਤੋਂ ਬਾਅਦ ਆਏ ਹਾਂ ਔਰ ਇੱਥੇ ਆ ਕੇ ਜੋ ਸਕੂਨ, ਜੋ ਰੂਹਾਨੀਅਤ ਮਿਲਦੀ ਹੈ, ਉਹਨੂੰ ਬਿਆਨ ਨਹੀਂ ਕਰ ਸਕਦੇ। ਇਬਾਦਤ ਵੀ ਬਹੁਤ ਜ਼ਿਆਦਾ ਖੁਸ਼ ਸੀ, ਆਨੰਦ ਵਿੱਚ ਸੀ, ਇਹਨੂੰ ਤੁਰਨਾ ਪੈ ਰਿਹਾ ਸੀ, ਇਹ ਖੁਸ਼ ਹੁੰਦੀ ਹੈ ਤੁਰ ਕੇ। ਅਤੇ ਸਾਡੇ ਦਸ਼ਮ ਪਿਤਾ ਜੀ ਦੀ ਧਰਤੀ ਹੈ ਨਾ, ਇੱਥੇ ਪਹੁੰਚ ਕੇ ਆਪਣੇ ਆਪ ਹੀ ਆਪਾਂ ਆਪਣੇ ਆਪ ਨੂੰ ਇੱਕ ਪੁਰਾਣੇ ਸਮੇਂ ਦੇ ਵਿੱਚ ਲੈ ਜਾਂਦੇ ਹਾਂ। ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਲੇ ਵੀ ਇੱਥੇ ਨੇ। ਸਾਡੇ ਤਖਤ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਆਨੰਦ ਭਰੀ ਥਾਂ ਹੈ ਨਾ।
ਪਹਾੜੀਆਂ ਹੀ ਪਹਾੜੀਆਂ ਆਪਣੇ ਆਸੇ ਪਾਸੇ ਹਨਾ, ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ।
ਹੂੰ
ਜਦੋਂ ਨਿੱਕੇ ਹੁੰਦੇ ਹੁੰਦੇ ਆਉਂਦੇ ਹੁੰਦੇ ਸੀ ਨਾ, ਬੜਾ ਵਧੀਆ ਲੱਗਦਾ।
ਹੂੰ
ਉਦੋਂ ਸਾਡੇ ਲਈ ਇਹੀ ਪਹਾੜ ਹੁੰਦੇ ਸੀ।
ਦੋਸਤੋ, ਇਹ ਉਹ ਧਰਤੀ ਹੈ ਜਿੱਥੋਂ ਬਾਬਾ ਜੀ ਨੇ ਆਪਣੇ ਹੱਥੀਂ ਵਸਾ ਕੇ ਅਨੰਦਪੁਰ ਨਗਰੀ ਨੂੰ ਵਸਾ ਕੇ ਆਪ ਖਾਲੀ ਕਰ ਦਿੱਤਾ ਸੀ। ਸਾਡੇ ਵਰਗੇ ਜਿਹੜੇ ਇਨਸਾਨ ਨੇ, ਸਾਨੂੰ ਆਪਣੇ ਹੀ ਘਰ ਦੇ ਵਿੱਚ ਇੱਕ ਕਮਰੇ ਤੋਂ ਦੂਸਰੇ ਕਮਰੇ ਦੇ ਵਿੱਚ ਸ਼ਿਫਟ ਹੋਣਾ ਬਹੁਤ ਜ਼ਿਆਦਾ ਔਖਾ ਲੱਗਦਾ, ਪਰ ਬਾਬਾ ਜੀ ਨੇ ਤਾਂ ਆਪਣਾ ਪੂਰਾ ਦਾ ਪੂਰਾ ਆਪਣਾ ਪਰਿਵਾਰ ਵਾਰ ਦਿੱਤਾ ਅਤੇ ਸਾਨੂੰ ਉਹਨਾਂ ਦਾ ਦੇਣਾ ਅਸੀਂ ਕਦੇ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ ਹੈਗੇ। ਭੇਲਪੂੜੀ ਖਾਣੀ? ਭੇਲਪੂੜੀ।
ਆਹੋ,
ਇਹ ਮਾਮੀ ਦੀ ਚਹੇਤੀ ਬਣ ਗਈ ਹੁਣ ਕੁੜੀ ਆਪਣੀ।
ਸਹੀ ਗੱਲ ਆ।
ਹਾਂਜੀ, ਕੀ ਕਹਿ ਰਹੇ ਮਾਮੀ ਨੂੰ? ਆ ਭੇਲਪੂੜੀ ਖਾਣੀ ਸਿਮਰਤ ਸਿੰਘ ਨੇ ਤਾਂ। ਤਖਤ ਸ੍ਰੀ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਇਆ ਵਾ ਕਿਲ੍ਹਾ ਸਾਹਿਬ। ਕਿਲ੍ਹਾ ਸਾਹਿਬ ਨਾਲ ਹੀ ਨੇ ਤੇ ਬਹੁਤ ਸੋਹਣੀ ਇੱਥੇ ਮਤਲਬ ਰੂਹਾਨੀਅਤ ਦੀ ਫੀਲ ਹੁੰਦੀ ਹੈ ਮਹਾਰਾਜ ਦੀ। ਤੇ ਜਿੱਦੇ ਦੂਰ ਦੂਰ ਤੱਕ ਦੇਖਦੇ ਗੁਰਦੁਆਰਾ ਸਾਹਿਬ ਹੀ ਦਿਖਦੇ ਨੇ। ਤੁਸੀਂ ਦੇਖੋ ਗੁਰਦੁਆਰਾ ਸਾਹਿਬ ਜੀ ਕਿੰਨੇ ਬਣੇ ਹੋਏ ਇੱਥੇ ਹਰ ਪਾਸੇ। ਕਿਆ ਬਾਤ ਹੈ ਜੀ। ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵੀ ਦਰਸ਼ਨ ਕਰਨ ਆਏ ਆਪਾਂ ਅਤੇ ਬਹੁਤ ਵਧੀਆ ਲੱਗਿਆ। ਪਹਿਲਾਂ ਜਦੋਂ ਇੱਥੇ ਆਏ ਸੀ, ਮੰਮੀ ਹੁਣਾਂ ਨਾਲ ਆਏ ਸਾਂ, ਅਤੇ ਉਦੋਂ ਵੀ ਅਸੀਂ ਨੀਚੇ ਗਏ ਸੀ ਜਿੱਥੇ ਬੌਲੀ ਸਾਹਿਬ ਹੈਗੇ ਨੇ, ਬੌਲੀ ਸਾਹਿਬ ਦੇ ਦਰਸ਼ਨ ਕਰਕੇ ਆਏ ਸੀ ਔਰ ਬਹੁਤ ਵਧੀਆ, ਬਹੁਤ ਆਨੰਦ ਆ ਜਾਂਦਾ ਜਦੋਂ ਬੌਲੀ ਸਾਹਿਬ ਦੇ ਵਿੱਚ ਜਾਂਦੇ। ਬਹੁਤ ਠੰਡਕ ਹੁੰਦੀ ਹੈ ਸਰਦੀਆਂ ਦੇ ਦਿਨਾਂ ਵਿੱਚ ਵੀ। ਆਹ ਦੇਖੋ, 132 ਪੌੜੀਆਂ ਥੱਲੇ ਜਾਣਾ ਪੈਂਦਾ ਅਤੇ 132 ਪੌੜੀਆਂ ਚੜ੍ਹ ਕੇ ਉੱਪਰ ਆਉਣਾ ਪੈਂਦਾ। ਹੌਸਲਾ ਚਾਹੀਦਾ ਜੀ ਇੰਨੀ ਥੱਲੇ ਜਾ ਕੇ ਉੱਪਰ ਚੜ੍ਹਨ ਦਾ, ਲੇਕਿਨ ਮਹਾਰਾਜ ਆਪਣੇ ਆਪ ਹੌਸਲਾ ਦਿੰਦੇ ਨੇ ਥੱਲੇ ਜਾਣ ਦਾ। ਇਸ ਵਾਰ ਇਬਾਦਤ ਸੀ ਨਾਲ, ਇਸ ਕਰਕੇ ਅਸੀਂ ਨਹੀਂ ਗਏ, ਸਿਮਰਤ ਅਤੇ ਗਗਨ ਗਏ ਥੱਲੇ।
ਟਿਕਦੇ ਨਹੀਂ ਆ।
ਹਾਂ ਪੁੱਤ,
ਹੋ ਗਏ ਮਾਮਾ ਜਾ। ਇਹਨੇ ਇੱਧਰ ਹੀ ਜਾਣਾ, ਇੱਧਰ ਹੀ ਜਾਣਾ ਇਹਨੇ।
ਨਹੀਂ ਖੜ ਜਾ,
ਚਲੋ ਚੱਲ।
ਨਹੀਂ ਜਾਣਾ ਉੱਧਰ, ਨਹੀਂ ਜਾਣਾ ਉੱਧਰ, ਧੁੱਪੇ ਜਾਂਦੀ ਹੈ।
ਹਾਂ, ਪਰਛਾਵਾਂ ਦੇਖਦਾ ਤੇ ਪਰਛਾਵੇਂ ਚ ਵੇਖਦੀ ਆ ਆਪਣੇ ਆਪ ਨੂੰ।
ਕਿੰਨਾ ਆਨੰਦ ਹੈ ਯਾਰ ਇੱਥੇ, ਐਵੇਂ ਨਹੀਂ ਆਨੰਦਪੁਰ ਸਾਹਿਬ ਕਿਹਾ ਜਾਂਦਾ ਇਹਨੂੰ।
ਬਹੁਤ ਜ਼ਿਆਦਾ। ਸਹੀ ਗੱਲ ਆ। ਨਾ ਹੀ ਪਿਆ ਅਨੰਦਪੁਰ ਸਾਹਿਬ ਆਨੰਦ।
ਆਨੰਦ ਆਜੋ। ਕਿਲ੍ਹੇ ਨੂੰ ਉੱਦਾਂ ਹੀ ਹਲੇ ਵੀ ਕਿਲ੍ਹੇ ਦਾ ਰੂਪ ਦਿੱਤਾ ਗਿਆ ਤੇ ਜਿਹੜੀ ਪੁਰਾਤਨ ਇੱਟ ਹੈਗੀ ਵਰਤੀ ਗਈ ਸੀ ਇੱਥੇ, ਹਲੇ ਵੀ ਉਸੇ ਤਰੀਕੇ ਦੇ ਨਾਲ ਇੱਥੇ ਪੁਰਾਤਨ ਇੱਟ ਦੀ ਆਪਣੀ ਇਮਾਰਤ ਬਣੀ ਹੋਈ ਹੈ। ਆ ਜੋੜੀ ਕਹਿੰਦੀ ਸਾਨੂੰ ਨਹਿਰ ਦੇ ਕੰਢੇ ਤੇ ਲੈ ਜਾ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਤੇ ਮੁੰਡਾ ਕਹਿੰਦਾ ਜਿਹੜਾ ਮੈਂ ਉੱਥੇ ਬੰਗਲਾ ਪਾਇਆ ਨਖਾਸੂ ਪਾਰ, ਉਹਦਾ ਕੀ ਕਰੀਏ। ਇਹ ਜੋੜੀ ਫੋਟੋ ਖਿਚਾਣ ਨਹਿਰ ਦੇ ਕੰਢੇ ਤੇ ਆ ਗਈ।
ਕਾਸੂ ਪਾਰ ਕਹਿੰਦੇ ਆ, ਥੱਲੇ ਉਤਰਨ ਨੂੰ ਕਰਦੀ ਆ।
ਕਿਤੇ ਨਾ ਨਾ ਬਿਲਕੁਲ ਭੁਲੇਖੇ ਨਾਲ ਵੀ ਨਹੀਂ।
ਨਹੀਂ ਪਤਾ ਥੱਲੇ ਪੈਰ ਹਾਂ
ਇਹ ਪਾਣੀ ਕਹਿੰਦੇ ਬਹੁਤ ਠੰਡਾ ਜੀ।
ਹੈ
ਹਾਂ, ਰੀਲ ਬਣਾਵਾਂ ਤੁਹਾਡੀ।
ਬਣਾ ਲਓ ਵੀਡੀਓ ਜਾ।
ਲੋ ਜੀ ਦੋਸਤੋ, ਹੁਣ ਅਸੀਂ ਆਏ ਹਾਂ ਜੀ ਗੁਰਦੁਆਰਾ, ਇਹ ਟਿੱਬੀ ਸਾਹਿਬ ਵੀ ਕਹਿੰਦੇ ਨੇ ਨਾ, ਤੇ ਗੁਰਦੁਆਰਾ ਸਾਹਿਬ ਜੋ ਕਿ ਰੋਪੜ ਦੇ ਵਿੱਚ ਨੇ, ਜਿੱਥੇ ਦਰਿਆ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਬਣੀ ਹੋਈ ਹੈ, ਦਰਬਾਰ ਬਣਿਆ ਹੋਇਆ।
ਹੂੰ
ਬਹੁਤ ਅਸੀਂ ਜਦੋਂ ਜਾਂਦੇ ਹੁੰਦੇ ਸੀ ਨਾ ਪਿੰਡ ਵੱਲ, ਮੈਂ ਆਪਣੇ ਸਹੁਰਿਆਂ ਜਾਂਦਾ ਸੀ ਜਦੋਂ ਹਾਈਵੇ ਨਹੀਂ ਬਣੇ ਸੀ, ਤੇ ਇੱਧਰੋਂ ਲੰਘਦੇ ਹੁੰਦੇ ਸੀ, ਇੱਧਰ ਮੋਸਟਲੀ ਸਾਡੀ ਬ੍ਰੇਕ ਲੱਗਦੀ ਹੁੰਦੀ ਸੀ। ਯਾਦ ਹੈ ਕਿਰਨ?
ਆਉਂਦੇ ਹੁੰਦੇ ਸੀ ਤੇ ਮੱਥਾ ਟੇਕਣਾ।
ਰੋਪੜ ਦੇ ਇਹ ਗੁਰਦੁਆਰਾ ਸਾਹਿਬ ਬੇਸਿਕਲੀ ਇੱਕ ਸੰਤਾਂ ਦਾ ਡੇਰਾ ਹੁੰਦਾ ਸੀ ਪਹਿਲਾਂ, ਅਤੇ ਉਹਨਾਂ ਸੰਤਾਂ ਬਾਰੇ ਦੱਸਿਆ ਵੀ ਗਿਆ, ਇਤਿਹਾਸ ਵੀ ਹੈ। ਉਹ ਇਹ ਕਿਹਾ ਜਾਂਦਾ ਕਿ ਇੱਕ ਅੰਬੈਸਡਰ ਕਾਰ ਸੀ ਇੱਥੇ, ਜਿਹੜੇ ਸੰਤ ਸਨ ਉਹਨਾਂ ਨੂੰ ਆਕਾਸ਼ਬਾਣੀ ਹੋਈ ਸੀ, ਉਹ ਰਸਤੇ ਦੇ ਵਿੱਚ ਜਾ ਰਹੇ ਸੀ ਅਤੇ ਦਰਿਆ ਜਿਹੜੇ ਕਿ ਹੜ੍ਹ ਆਏ ਹੋਏ ਸਨ ਉਹਨਾਂ ਦਿਨਾਂ ਦੇ ਵਿੱਚ, ਉਹ ਦਿੱਲੀ ਚੱਲੇ ਸੀ ਅਤੇ ਹੜ੍ਹ ਆਉਣ ਕਰਕੇ ਉਹਨਾਂ ਦੀ ਗੱਡੀ ਅੱਗੇ ਨਹੀਂ ਵੱਧ ਪਾ ਰਹੀ ਸੀ, ਪਰ ਬਾਬਾ ਜੀ ਨੇ ਕੋਈ ਸ਼ਕਤੀ ਸੀ ਜਿਸ ਕਰਕੇ ਘੱਗਰ ਦਰਿਆ ਦੇ ਵਿੱਚੋਂ ਹੀ ਗੱਡੀ ਕੱਢ ਲਈ, ਕਿਉਂਕਿ ਉਦੋਂ ਪੁਲ ਨਹੀਂ ਹੁੰਦੇ ਸੀ। ਅਤੇ ਉਹ ਜਦੋਂ ਗੱਡੀ ਕੱਢੀ ਵਿੱਚੋਂ, ਗੱਡੀ ਆਪਣੇ ਆਪ ਮਤਲਬ ਲੰਘਣ ਲੱਗ ਗਈ ਦਰਿਆ ਦੇ ਵਿੱਚੋਂ। ਅਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਅਤੇ ਆਹ ਸਾਰੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਜੋ ਤਸੱਦਦ, ਜੋ ਤਸੀਹੇ ਦਿੱਤੇ ਗਏ ਸਨ ਸਾਡੇ ਸਿੱਖ ਕੌਮ ਦੇ ਵਿੱਚ ਮੁਗਲਾਂ ਵੱਲੋਂ, ਉਹ ਸਾਰਾ ਦਰਸਾਇਆ ਗਿਆ। ਦੂਸਰੇ ਨੰਬਰ 'ਤੇ ਇੱਥੇ ਜਿਹੜਾ ਬਾਗ ਬਗੀਚਾ ਬਣਿਆ ਹੋਇਆ, ਫੁੱਲ ਬੂਟੇ ਇੰਨੇ ਸੋਹਣੇ ਸੋਹਣੇ ਤਰ੍ਹਾਂ ਦੇ ਫੁੱਲ ਨੇ, ਮਤਲਬ ਬਹੁਤ ਸੋਹਣੇ ਤਰੀਕੇ ਦੇ ਨਾਲ ਮੇਨਟੇਨ ਕੀਤਾ ਗਿਆ ਗੁਰਦੁਆਰਾ ਸਾਹਿਬ ਨੂੰ। ਔਰ ਇੱਥੇ ਦੇਖ ਕੇ ਖੁਸ਼ੀ ਬਹੁਤ ਹੁੰਦੀ ਹੈ, ਹਰੇਕ ਚੀਜ਼ ਦੇ ਉੱਪਰ ਪੂਰਾ ਧਿਆਨ ਦਿੱਤਾ ਗਿਆ। ਜਦੋਂ ਆਪਾਂ ਮੱਥਾ ਟੇਕਦੇ ਹਾਂ ਤਾਂ ਤੁਹਾਨੂੰ ਨਾਲ ਹੀ ਉਸ ਗੱਡੀ ਦੇ ਵੀ ਦਰਸ਼ਨ ਕਰਾਵਾਂਗੇ ਜਿਹੜੀ ਗੱਡੀ ਨੇ ਘੱਗਰ ਦਰਿਆ ਪਾਰ ਕੀਤਾ ਸੀ ਅਤੇ ਪੂਰਾ ਭਰਿਆ ਦਰਿਆ ਸੀ ਅਤੇ ਉਹ ਵਿੱਚੋਂ ਗੱਡੀ ਲੰਘਦੀ ਗਈ ਸੀ। ਇਹ ਕੁਦਰਤੀ ਕਰਿਸ਼ਮਾ ਹੀ ਸੀ। ਸੰਤਾਂ ਮਹਾਂਪੁਰਸ਼ਾਂ ਨੂੰ ਆਪ ਹੱਥ ਦੇ ਕੇ ਮਾਲਕ ਰੱਖਦੇ ਨੇ।
ਬਹੁਤ ਸੋਹਣਾ ਗੁਰਦੁਆਰਾ ਔਰ ਕਾਫੀ ਵੱਡਾ ਹਾਲ ਹੈਗਾ, ਜਿੱਥੇ ਰਹਿਰਾਸ ਸਾਹਿਬ ਹੁੰਦੀ ਹੈ ਜਾਂ ਕੀਰਤਨ ਹੁੰਦਾ ਹੈ ਜਾਂ ਜਿੱਥੇ ਨਿਤਨੇਮ ਪਾਠ ਹੁੰਦਾ। ਬਹੁਤ ਹੀ ਵਧੀਆ ਲੱਗਿਆ। ਇਬਾਦਤ ਵੀ ਸਿਰ ਢੱਕ ਕੇ ਜਦੋਂ ਅੰਦਰ ਗਈ, ਬਹੁਤ ਪਿਆਰੀ ਲੱਗਦੀ ਹੈ। ਇਹਨੂੰ ਹੁਣ ਪੂਰਾ ਉੱਦਾਂ ਦਾ ਇੱਕ ਮਾਹੌਲ ਬਣਿਆ ਹੋਇਆ ਇਬਾਦਤ ਦਾ, ਕਿਉਂਕਿ ਇਹਨੂੰ ਗੁਰਦੁਆਰਾ ਸਾਹਿਬ ਜਾਣ ਦੀ ਇੱਕ ਵਧੀਆ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਆਦਤ ਪਾਈ ਹੋਈ ਹੈ, ਤਾਂ ਕਿ ਬੱਚੇ ਨੂੰ ਸਾਡਾ ਇਤਿਹਾਸ ਪਤਾ ਲੱਗ ਸਕੇ। ਅਤੇ ਆਹ ਉਹ ਇਸ ਗੁਰਦੁਆਰੇ ਸਾਹਿਬ ਜੀ ਦਾ ਇਤਿਹਾਸ ਦੀ ਮੈਂ ਵੀਡੀਓ ਬਣਾਈ ਹੈ। ਜੇ ਕੋਈ ਮੇਰਾ ਵੀਰ ਭੈਣ ਇਹਨੂੰ ਪੜ੍ਹਨਾ ਚਾਹੁੰਦਾ, ਤੁਸੀਂ ਪੋਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਅਤੇ ਆਹ ਉਹ ਗੱਡੀ ਹੈ ਜੀ, ਐਮਬੈਸਡਰ ਕਾਰ, ਅਤੇ ਜਿਹਦਾ ਮੈਂ ਜ਼ਿਕਰ ਕੀਤਾ ਸੀ। ਦੇਖੋ, ਇਹ 1950 ਦੀਆਂ ਗੱਲਾਂ ਨੇ ਜੀ, ਤਕਰੀਬਨ ਤਕਰੀਬਨ ਅੱਜ ਤੋਂ 70-80 ਸਾਲ ਪੁਰਾਣੀ ਗੱਲਾਂ ਨੇ ਜੀ। ਉਹਨਾਂ ਦਿਨਾਂ ਦੀ ਗੱਡੀ ਹੈ ਅਤੇ ਬਹੁਤ ਸੋਹਣੇ ਤਰੀਕੇ ਨਾਲ ਮੇਨਟੇਨ ਕਰਕੇ ਇਹਨੂੰ ਇੱਥੇ ਖੜ੍ਹਾਇਆ ਗਿਆ ਅਤੇ ਬਾਬਾ ਜੀ ਦੀ ਤਸਵੀਰ ਵੀ ਅੰਦਰ ਲਗਾਈ ਗਈ, ਜਿਹੜੇ ਸੰਤ ਹੁੰਦੇ ਸਨ ਇੱਥੇ। ਅਤੇ ਕਰੋ ਜੀ ਦਰਸ਼ਨ ਤੁਸੀਂ ਵੀ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਕਿਤੇ ਸਤਲੁਜ ਨੂੰ ਪਾਰ ਕਰਾਇਆ ਸੀ, ਪਰ ਘੱਗਰ ਦਰਿਆ ਪਾਰ ਕਰਵਾਇਆ ਸੀ ਇਸ ਗੱਡੀ ਦੇ ਨਾਲ।
ਹੂੰ।
ਹਾਂ, ਦਰਿਆ ਦੇ ਕੰਢੇ ਤੇ ਥੱਲੇ ਗਾਈਆਂ ਹੋਏ।
ਘੱਗਰਾ ਦਰਿਆ ਕਿੱਥੇ ਆ ਫਿਰ?
ਘੱਗਰ ਨਾਲ ਹੀ ਇੱਧਰ ਹਰਿਆਣੇ ਦੇ ਨਾਲ, ਪਤਾ ਨਹੀਂ ਕਿੱਧਰ ਪੈ ਜਾਂਦਾ ਵੈਸੇ ਤਾਂ। ਹਾਂ, ਘੱਗਰ ਆ ਸਾਰਾ ਸਤਲੁਜ ਹੀ ਇਹ ਵਿੱਚ ਦੇਖੋ ਦਰਖਤ ਉੱਗੇ ਦੇ ਵਿੱਚ।
ਹੂੰ। ਆ ਦੇਖੀ ਥੱਲੇ ਕਿੰਨੇ ਡੰਗਰ।
ਹੈਂ?
ਡੰਗਰ ਗਾਵਾਂ।
ਹਾਂ, ਗਾਈਆਂ ਮੱਝਾਂ ਦੇਖੋ ਕਿੰਨੀਆਂ ਰੱਖੀਆਂ ਹੋਈਆਂ ਥੱਲੇ।
ਹੂੰ।
ਬਾਬਾ ਜੀ ਨੂੰ ਇੱਥੇ ਪੁੱਛਦੇ ਆ, ਬਾਬਾ ਜੀ ਕਿਹੜੇ ਫੁੱਲ ਲਾਏ ਨੇ ਤੁਸੀਂ, ਬਹੁਤ ਸੋਹਣੇ ਨੇ। ਕੇਅਰ ਵੀ ਯਾਰ, ਪਤਾ ਕੀ ਇੱਥੇ ਧੁੱਪ ਵੀ ਏ, ਹਾਂ, ਧਰਤੀ ਤੋਂ ਨਿਕਲਦੇ ਵੀ ਉਗਦੇ ਹੀ ਫੁੱਲ ਹੋ ਗਏ।
ਕਿੰਨਾ ਕਲਰ ਕਿੰਨਾ ਸੋਹਣਾ।
ਇਹ ਆਹ ਕੀ ਹੋ ਗਿਆ? ਇਹ ਅੱਜ ਡਿੱਗ ਕੇ ਘਰ ਜਾਣਾ ਇਹਨੇ, ਐਵੇਂ ਨਹੀਂ ਜਾਣਾ। ਚਲੋ ਚੱਲੀਏ ਫਿਰ। ਇਸ ਕਮਰੇ ਦੇ ਵਿੱਚ ਕਾਰ ਨੂੰ ਰੱਖਿਆ ਹੋਇਆ ਹੈ।
ਇਹ ਸਾਡੇ ਮੰਮੀ ਹੁਣੀ ਵੀ ਲਾਉਂਦੇ ਹੁੰਦੇ। ਇਹ
ਕਿੰਨੇ ਸੋਹਣੇ ਫੁੱਲ ਨੇ ਯਾਰ।
ਪਤਾ ਨੀ ਕਿਹੜੇ ਕਹਿੰਦੇ ਸਪੀਕਰ ਵਾਲੇ ਕਹਿੰਦੇ ਨੇ, ਜਿਹੜੇ ਦਿਨੇ ਰਾਤ ਨੂੰ ਸੌਂ ਜਾਂਦੇ ਨੇ, ਦਿਨੇ ਜਾਗ ਜਾਂਦੇ ਨੇ।
ਯਾਰ ਐਵੇਂ ਦੇ ਫੁੱਲ ਆਪਾਂ ਨੂੰ ਕਿਉਂ ਨਹੀਂ ਮਿਲਦੇ ਆਪਣੇ ਘਰੇ?
ਹੋਣਗੇ ਯਾਰ।
ਇਹ ਇੱਥੇ ਛਾਂ ਹੀ ਰਹਿੰਦੀ ਹੋਣੀ ਸਾਰਾ ਦਿਨ।
ਇਹਨਾਂ ਨੇ ਕਿੰਨਾ ਸੋਹਣੇ ਤਰੀਕੇ ਨਾਲ ਲਾਏ ਹਨਾ।